ਧੰਨ ਬਾਬਾ ਨਾਨਕ ਦੇਵ ਜੀ ਦੀ ਪਿਆਰੀ ਸਾਧ ਸੰਗਤ ਜੀ, ਤੁਹਾਨੂੰ ਜਾਣ ਕੇ ਖੁਸ਼ੀ ਹੋਵੇਗੀ ਕਿ ਇਹ ਹਸਪੀਟਲ ਜੋ ਤੁਸੀਂ ਦੇਖ ਰਹੇ ਹੋ ਨਾ, ਇਹ ਲੋੜਵੰਦ ਪਰਿਵਾਰਾਂ ਲਈ ਬਿਲਕੁਲ ਫ੍ਰੀ ਇਲਾਜ ਕਰਦਾ। ਸਾਰੇ ਮੇਰੇ ਸੱਜਣਾਂ ਨੂੰ ਬੇਨਤੀ ਹੈ ਕਿ ਪਹਿਲਾਂ ਤਾਂ ਵੀਡੀਓ ਸ਼ੇਅਰ ਕਰ ਦਿਓ ਸਾਰੀ। ਇੱਥੇ ਹਰ ਤਰ੍ਹਾਂ ਦੇ ਆਪਰੇਸ਼ਨ ਜਿਹੜੇ ਅੱਧੇ ਰੇਟਾਂ ਤੇ ਹੁੰਦੇ ਆ। ਹਰ ਤਰ੍ਹਾਂ ਦੀ ਬਿਮਾਰੀ ਦਾ ਇਲਾਜ ਜਿਹੜਾ ਇੱਥੇ ਅੱਧੇ ਰੇਟਾਂ ਤੇ ਹੁੰਦਾ। ਸਪੈਸ਼ਲ ਡਾਕਟਰ ਨੇ, ਸਪੈਸ਼ਲ ਟੀਮ ਰੱਖੀ ਹੋਈ ਹੈ ਡਾਕਟਰਾਂ ਦੀ, ਬਹੁਤ ਹੀ ਵਧੀਆ ਡਾਕਟਰ ਨੇ ਸਾਡੇ। ਦੋਸਤੋ, ਅੱਜ ਕੱਲ੍ਹ ਅਸੀਂ ਹਸਪੀਟਲਾਂ ਦੇ ਵਿੱਚ ਜਾਂਦੇ ਆ ਤੇ ਜਾ ਕੇ ਇੱਕ ਇਦਾਂ ਹੁੰਦਾ ਕਿ ਜਿਵੇਂ ਪਤਾ ਨਹੀਂ ਆਪਾਂ ਕਿੱਥੇ ਆ ਚੁੱਕੇ ਆ। ਕੋਈ ਵੀ ਮਰੀਜ਼ ਇੱਕ ਵਾਰੀ ਇਸ ਹਸਪੀਟਲ ਵਿੱਚ ਆਉਂਦਾ ਨਾ, ਤਾਂ ਉਹਨੂੰ ਇਦਾਂ ਲੱਗਦਾ ਜਿਵੇਂ ਸਾਡਾ ਇਹ ਆਪਣਾ ਪਰਿਵਾਰ ਆ ਤੇ ਅਸੀਂ ਆਪਣੇ ਪਰਿਵਾਰ 'ਚ ਬੈਠੇ ਆ, ਕਿਉਂਕਿ ਇੱਥੇ ਰਹਿਣਾ, ਖਾਣਾ, ਰੋਟੀ ਪਾਣੀ ਸਾਰਾ ਕੁਝ ਮਿਲਦਾ ਤੇ ਉਹਦਾ ਕੋਈ ਚਾਰਜ ਨਹੀਂ ਲਿਆ ਜਾਂਦਾ। ਬਿਲਕੁਲ ਫ੍ਰੀ ਰੋਟੀ ਦੀ ਸੇਵਾ ਜਿਹੜੀ ਹੈ ਸਾਡੀ ਸੰਸਥਾ ਵੱਲੋਂ ਚੱਲਦੀ ਹੈ। ਇੱਥੇ ਚਾਹ ਰੋਟੀ ਜਿਹੜੀ ਹੈ ਚੌਵੀ ਘੰਟੇ, ਜਦੋਂ ਮਰਜ਼ੀ ਕੋਈ ਪੇਸ਼ੈਂਟ ਆਵੇ, ਅੱਧੀ ਰਾਤ ਵੀ ਆਵੇ, ਉਹਨੂੰ ਰੋਟੀ ਜਿਹੜੀ ਆ ਮਿਲੇਗੀ ਮਿਲੇਗੀ। ਤੇ ਬਾਕੀ ਦੂਜੇ ਹਸਪੀਟਲਾਂ ਦੇ ਵਿੱਚ ਕਿਤੇ ਸ਼ਹਿਰਾਂ 'ਚ ਵੱਡੇ ਹਸਪੀਟਲਾਂ ਦੇ ਵਿੱਚ ਕਿਤੇ ਜਾਂਦੇ ਹਾਂ ਆਪਾਂ ਤੇ ਤੁਹਾਨੂੰ ਪਤਾ ਹੀ ਆ ਕਿ ਉੱਥੇ ਕਿਵੇਂ ਕਿਵੇਂ ਦਾ ਟਰੀਟ ਕੀਤਾ ਜਾਂਦਾ। ਸੰਗਤ ਜੀ, ਹਰ ਤਰ੍ਹਾਂ ਦੀ ਬਿਮਾਰੀ ਦਾ ਇਲਾਜ ਆ ਤੇ ਪਹਿਲ ਲੋੜਵੰਦ ਪਰਿਵਾਰ ਜਿਹੜੇ ਆ ਘਰੇ ਬੈਠੇ ਆ ਵਿਚਾਰੇ ਇਲਾਜ ਤੋਂ ਬਿਨਾਂ, ਉਹਨਾਂ ਨੂੰ ਬੇਨਤੀ ਹੈ ਕਿ ਸਾਡੇ ਇਹਨਾਂ ਨੰਬਰਾਂ ਤੇ ਕੰਟੈਕਟ ਕਰੋ। ਸਾਡੀ ਟੀਮ ਆਵੇਗੀ ਘਰੇ, ਐਂਬੂਲੈਂਸ ਆਵੇਗੀ ਤੇ ਜੋ ਵੀ ਮਰੀਜ਼ ਆ ਉਹਨੂੰ ਹਸਪੀਟਲ 'ਚ ਪਹੁੰਚਾਇਆ ਜਾਵੇਗਾ ਤੇ ਸਾਰਾ ਇਲਾਜ ਜਿਹੜਾ ਵਾ ਸੰਸਥਾ ਵੱਲੋਂ ਹੋਏਗਾ। ਤੁਹਾਡੇ ਵਰਗੇ ਭਰਾ ਭੈਣ ਜਿਹੜੇ ਸਾਡੇ ਨਾਲ ਜੁੜੇ ਆ, ਜਿਹੜੇ ਹਸਪੀਟਲ ਦੇ ਨਾਲ ਜੁੜੇ ਆ, ਜਿਹੜੇ ਲਾਡੀ ਗਰੁੱਪ ਸੇਵਾ ਸੁਸਾਇਟੀ ਨਾਲ ਜੁੜੇ ਆ, ਜਿਹੜੇ ਸਭ ਦਾ ਭਲਾ ਟਰਸਟ ਨਾਲ ਜੁੜੇ ਆ, ਉਹਨਾਂ ਦੀ ਬਦੌਲਤ, ਉਹਨਾਂ ਦੀ ਸੇਵਾ, ਉਹਨਾਂ ਦੇ ਦਸਵੰਧ ਸਦਕਾ ਜਿਹੜਾ ਇਲਾਜ ਹੁੰਦਾ ਆ ਤੇ ਜੋ ਵੀ ਇਲਾਜ ਦਾ ਜੋ ਟਰੀਟਮੈਂਟ ਕੀਤਾ ਜਾਂਦਾ ਆ, ਬਹੁਤ ਵਧੀਆ ਤਰੀਕੇ ਨਾਲ ਕੀਤਾ ਜਾਂਦਾ ਆ ਤੇ ਹਰ ਜਿਹੜੀ ਆ ਪ੍ਰੋਬਲਮ ਦਾ ਜਿਹੜਾ ਇੱਥੇ ਹੱਲ ਹੈਗਾ। ਸੰਗਤ ਜੀ, ਕਿਸੇ ਨੇ ਇਲਾਜ ਕਰਾਉਣਾ ਤਾਂ ਵੀ ਸਾਨੂੰ ਫੋਨ ਕਰੇ ਤੇ ਜੇ ਕਿਸੇ ਨੇ ਸੇਵਾ ਕਰਨੀ ਆ ਤਾਂ ਵੀ ਸਾਨੂੰ ਫੋਨ ਕਰੇ। ਅੱਡਾ ਸ਼ਿਕਾਰ ਮਾਛੀਆਂ, ਡੇਰਾ ਤੋਂ ਬਟਾਲਾ ਰੋਡ ਤੇ ਅੱਡਾ ਪੈਂਦਾ ਸ਼ਿਕਾਰ ਮਾਛੀਆਂ। ਕਿਸੇ ਨੇ ਵੀ ਆਉਣਾ, ਕਦੇ ਵੀ ਆਉਣਾ, ਸਭ ਦਾ ਭਲਾ ਹਸਪੀਟਲ ਲਾਡੀ ਗਰੁੱਪ ਕਹਿ ਕੇ ਕੋਈ ਵੀ ਆ ਸਕਦਾ ਤੇ ਆ ਕੇ ਤੁਹਾਨੂੰ ਹਸਪੀਟਲ ਦੇ ਵਿੱਚ ਖੁਸ਼ੀ ਮਿਲੇਗੀ ਕਿ ਵਾਕਈ ਯਾਰ ਇੱਥੇ ਜਿਹੜਾ ਇਲਾਜ ਹੋ ਰਿਹਾ ਬਹੁਤ ਵਧੀਆ ਤੇ ਜਿਹੜੇ ਮਰੀਜ਼ ਆ ਕਿੱਦਾਂ ਇੱਥੇ ਰੋਟੀ ਪਾਣੀ ਸਾਰਾ ਕੁਝ, ਚਾਹ ਪਾਣੀ ਸਾਰਾ ਕੁਝ ਕਿੱਦਾਂ ਇੱਥੇ ਹਨਾ ਆਰਾਮ ਨਾਲ ਆਨੰਦ ਮਾਣ ਰਹੇ ਆ। ਸੰਗਤ ਜੀ, ਜੇ ਕਿਸੇ ਨੇ ਸੇਵਾ ਵੀ ਕਰਨੀ ਹੈ ਨਾ, ਕਿਸੇ ਤਰ੍ਹਾਂ ਦੀ ਵੀ ਸੇਵਾ ਕਰਨੀ ਹੈ ਤੇ ਖੁਦ ਹਸਪੀਟਲ ਆ ਕੇ ਕਰ ਸਕਦਾ। ਜਿਵੇਂ ਇੱਥੇ ਰੋਟੀ ਪਾਣੀ, ਚਾਹ ਪਾਣੀ ਸਾਰਾ ਕੁਝ ਫ੍ਰੀ ਆ, ਤੁਸੀਂ ਆ ਕੇ ਇੱਥੇ ਰਾਸ਼ਨ ਹੀ ਦੇ ਸਕਦੇ ਹੋ। ਜ਼ਰੂਰੀ ਨਹੀਂ ਹੈ ਕਿ ਤੁਸੀਂ ਪੈਸੇ ਦੀ ਸੇਵਾ ਹੀ ਕਰਨੀ ਆ, ਤੁਸੀਂ ਆ ਕੇ ਇੱਥੇ ਖੰਡ, ਪੱਤੀ, ਠੀਕ ਹੈ ਜੀ, ਦਾਲਾਂ, ਸਬਜ਼ੀਆਂ ਕੁਝ ਵੀ ਆ ਕੇ ਇੱਥੇ ਦੇ ਸਕਦੇ ਹੋ ਜੋ ਮਰੀਜ਼ਾਂ ਲਈ ਬਣਦਾ।
ਜਿਸ ਤਰ੍ਹਾਂ ਦੀ ਮਰਜ਼ੀ ਸੇਵਾ ਹੋਵੇ, ਤੁਸੀਂ ਆਪ ਖੁਦ ਆ ਕੇ ਕਰ ਸਕਦੇ ਹੋ ਸੰਗਤ ਜੀ। ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ। ਅਸੀਂ ਤਾਂ ਇਹੀ ਅਰਦਾਸ ਕਰਦੇ ਹਾਂ ਹਰ ਟਾਈਮ ਕਿ ਜਿਹੜੇ ਵੀਰ ਸਾਡੇ ਸੇਵਾ ਕਰਦੇ ਆ, ਹਮੇਸ਼ਾ ਤੰਦਰੁਸਤ ਤੇ ਖੁਸ਼ੀ ਅ, ਮਾਣਨ ਹਮੇਸ਼ਾ।